ਨਮਸਕਾਰ, akashvani ਦਾ ਇਹ jalandhar ਕੇਂਦਰ ਹੈ। ਹੁਣ ਤੁਸੀਂ ਚੰਚਲ ਸ਼ਰਮਾ ਤੋਂ pardeshikkhabhran ਸੁਣੋ। ਨੀਟ ਪੇਪਰ ਲੀਕ ਮਾਮਲੇ ਦੀ ਜਾਂਚ ਵਾਸਤੇ ਸੀਬੀਆਈ ਦੀ ਇਕ ਟੀਮ ਕੱਲ੍ਹ ਝਾਰਖੰਡ ਦੇ ਹਜ਼ਾਰੀਬਾਗ ਵਿਚ ਓਏਸਿਸ ਸਕੂਲ ਪਹੁੰਚੀ ਅਤੇ ਪ੍ਰਿੰਸੀਪਲ ਤੋਂ ਪੇਪਰ ਲੀਕ ਨਾਲ ਸਬੰਧਤ ਵੱਖ-ਵੱਖ ਪਹਿਲੂਆਂ ਬਾਰੇ ਪੁੱਛਗਿੱਛ ਕੀਤੀ। ਇਸ ਤੋਂ ਬਾਅਦ ਸੀਬੀਆਈ ਪ੍ਰਿੰਸੀਪਲ ਨੂੰ ਹੋਰ ਪੁੱਛਗਿੱਛ ਲਈ ਆਪਣੇ ਨਾਲ ਲੈ ਗਈ। ਪ੍ਰਿੰਸੀਪਲ ਨੀਟ ਪ੍ਰੀਖਿਆ ਲਈ ਹਜ਼ਾਰੀਬਾਗ ਦੇ ਸਕੂਲਾਂ ਦੇ ਸਿਟੀ ਕੋਆਰਡੀਨੇਟਰ ਸਨ। ਸੀਬੀਆਈ ਦੀ ਟੀਮ ਨੇ ਐਸਬੀਆਈ ਹਜ਼ਾਰੀਬਾਗ ਦੇ ਅਧਿਕਾਰੀਆਂ ਤੋਂ ਵੀ ਪੁੱਛਗਿੱਛ ਕੀਤੀ, ਜਿੱਥੇ ਪ੍ਰਸ਼ਨ ਪੱਤਰ ਸਟੋਰ ਕੀਤੇ ਗਏ ਸਨ। punjab ਦੇ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਨਸ਼ਿਆਂ ਦੀ ਅਲਾਮਤ ਨੂੰ ਠੱਲ੍ਹ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਾਰੀ ਹਦਾਇਤਾਂ ਦੀ ਸਖ਼ਤੀ ਨਾਲ ਪਾਲਣਾ ਯਕੀਨੀ ਬਣਾਉਣ ਵਾਸਤੇ ਕਿਹੈ। ਚੰਡੀਗੜ੍ਹ ਵਿਚ Narco Coordination Centre and Court ਦੀ ਸੂਬਾ ਪੱਧਰੀ ਮੀਟਿੰਗ ਦੀ ਪ੍ਰਧਾਨਗੀ ਕਰਦੇ ਹੋਏ ਉਨ੍ਹਾਂ punjab ਪੁਲਿਸ ਦੇ ਵਿਸ਼ੇਸ਼ ਕਾਰਜ ਬਲ ਨੂੰ ਵੱਡੇ ਪੱਧਰ ਤੇ ਨਸ਼ਿਆਂ ਦਾ ਵਪਾਰ ਕਰਨ ਵਾਲੇ ਨਸ਼ਾ ਤਸਕਰਾਂ ਤੇ ਕਰੜੀ ਨਜ਼ਰ ਰੱਖਣ ਅਤੇ ਉਨ੍ਹਾਂ ਵੱਲੋਂ ਕੀਤੇ ਅਪਰਾਧਾਂ ਲਈ ਸਖ਼ਤ ਸਜ਼ਾ ਯਕੀਨੀ ਬਣਾਉਣ ਵਾਸਤੇ ਕਿਹਾ। ਨਸ਼ਿਆਂ ਨੂੰ ਰੋਕਣ ਬਾਰੇ ਐਕਟ ਦੀ ਧਾਰਾ 31 ਦੇ ਪ੍ਰਚਾਰ ਦੀ ਜ਼ਰੂਰਤ ਤੇ ਜ਼ੋਰ ਦਿੰਦੇ ਹੋਏ ਅਨੁਰਾਗ ਵਰਮਾ ਨੇ ਕਿਹਾ ਕਿ ਆਦਤਨ ਅਪਰਾਧੀਆਂ ਨੂੰ ਸਜ਼ਾ ਦੇਣ ਲਈ ਇਸ ਐਕਟ ਦੀਆਂ ਸਖ਼ਤ ਧਾਰਾਵਾਂ ਬਾਰੇ ਪ੍ਰਚਾਰ ਕਰਨਾ ਸਮੇਂ ਦੀ ਲੋੜ ਐ। ਉਨ੍ਹਾਂ ਨੇ ਜਾਂਚ ਅਧਿਕਾਰੀਆਂ ਤੇ ਜ਼ਿਲ੍ਹਾ ਅਟਾਰਨੀ ਅਫ਼ਸਰਾਂ ਨੂੰ ਪ੍ਰਭਾਵੀ ਸਿਖਲਾਈ ਦੇਣ ਦੀ ਵਕਾਲਤ ਕੀਤੀ ਤਾਂ ਜੋ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ਼ ਸਖ਼ਤ ਤੋਂ ਸਖ਼ਤ ਸਜ਼ਾ ਯਕੀਨੀ ਬਣਾਈ ਜਾ ਸਕੇ। ਕੇਂਦਰ ਸਰਕਾਰ ਵੱਲੋਂ ਤਿਆਰ ਤਿੰਨ ਨਵੇਂ ਕਾਨੂੰਨ 1 ਜੁਲਾਈ ਤੋਂ ਲਾਗੂ ਹੋਣ ਜਾ ਰਹੇ ਨੇ। ਇਨ੍ਹਾਂ ਬਾਰੇ ਕਾਨੂੰਨ ਮਾਹਰ ਕਾਫ਼ੀ ਆਸਵੰਦ ਨੇ ਅਤੇ ਇਨ੍ਹਾਂ ਨੂੰ ਸਮੇਂ ਮੁਤਾਬਕ ਬਣਾਇਆ ਮੰਨਦੇ ਨੇ।
Myself HS Dhanoa, advocate from Mohali ਜੀ। ਜੋ ਇਹ ਤਿੰਨ ਨਵੇਂ ਲਾਜ਼ ਨੇ, ਫਾਰਮਰਲੀ ਪਹਿਲਾਂ ਸੀ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ 1973, ਜਿਸ ਦੇ ਵਿੱਚ ਪ੍ਰੋਸੀਜਰ ਸੀ ਕ੍ਰਿਮੀਨਲ ਕੋਰਟ ਦਾ ਕਿ ਕ੍ਰਿਮੀਨਲ ਕੇਸ ਦਾ ਕਿਸ ਪ੍ਰੋਸੀਜਰ ਰਾਹੀਂ ਚੱਲੇਗਾ। ਉਸ ਦੀ ਜਗ੍ਹਾ ਹੁਣ ਨਵਾਂ ਐਕਟ ਆ ਰਿਹਾ ਜੀ 1 ਜੁਲਾਈ 2024 ਤੋਂ, ਦਾ ਭਾਰਤੀय ਨਾਗਰਿਕ ਸੁਰੱਖਿਆ ਸੰਹਿਤਾ 2023। ਇਹ ਜਿਹੜੇ ਪ੍ਰੋਸੀਜਰਲ ਸੀਗੇ ਚੇਂਜਸ ਵਿੱਚ ਲੈ ਕੇ ਆਏ ਨੇ, ਜਿਵੇਂ ਕਿ ਜਿਹੜੀ ਇਨਵੈਸਟੀਗੇਸ਼ਨ ਸੀ ਉਹਨੂੰ ਟਾਈਮ ਬਾਉਂਡ ਕਰਨ ਦਾ ਉਪਰਾਲਾ ਕੀਤਾ ਗਿਆ ਤੇ ਇਸ ਤਰ੍ਹਾਂ ਪ੍ਰੋਨਾਂਸਮੈਂਟ ਆਫ ਜਜਮੈਂਟ, ਟ੍ਰਾਇਲਸ ਵਾਸਤੇ ਬੇਸਿਕਲੀ ਟਾਈਮ ਬਾਉਂਡ ਕਰਨ ਦਾ ਜਾਂ ਟਾਈਮਲਾਈਨ ਪ੍ਰਸਕ੍ਰਾਈਬ ਕਰਨ ਦਾ ਮਕਸਦ ਇਹ ਹੈ ਕਿ ਸਿਟੀਜ਼ਨ ਸੈਂਟਰਿਕ ਅਪਰੋਚ ਲਾਜ਼ ਨੇ, ਤਾਂ ਕਿ ਜੋ ਸਿਟੀਜ਼ਨ ਹੈ, ਜੋ ਵਿਕਟਮ ਹੈ, ਉਹਨੂੰ ਕੋਈ ਟਾਈਮਲੀ ਜੋ ਹੈ ਇਨਸਾਫ। ਸਭ ਤੋਂ ਅੱਛੀ ਜਿਹੜੀ ਚੀਜ਼ ਪਾਈ ਗਈ ਹੈ ਜੀ, ਉਹ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਹੈ, ਕਿਉਂਕਿ ਅੱਜ ਕੱਲ੍ਹ ਜੋ ਦੌਰ ਹੈ ਉਹ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦਾ ਹੈ। ਉਹਦਾ ਜਿਹੜਾ ਦਾਇਰਾ ਉਹ ਵਾਈਡ ਕੀਤਾ ਗਿਆ ਕਿ ਕਿਸੇ ਤਰ੍ਹਾਂ ਦੀ ਰਿਟਨ ਇਨਫੋਰਮੇਸ਼ਨ ਆ, ਵਰਬਲ ਇਨਫੋਰਮੇਸ਼ਨ ਹੈ, ਕੋਈ ਪਿਕਚਰ ਹੈ ਜਾਂ ਕੋਈ ਵੀਡੀਓ ਕੰਟੈਂਟ ਹੈ, ਜਿਹੜਾ ਟ੍ਰਾਂਸਫਰ ਹੁੰਦਾ ਹੈ ਫੋਨ ਟੂ ਫੋਨ ਜਾਂ ਪਰਸਨ ਟੂ ਪਰਸਨ, ਇਸ ਤਰ੍ਹਾਂ ਉਹਦੇ ਵਿੱਚ ਕਾਫੀ ਚੇਂਜਸ ਲਿਆਂਦੀਆਂ ਗਈਆਂ ਨੇ ਜੀ।
ਡੀਏਵੀ ਯੂਨੀਵਰਸਿਟੀ jalandhar ਵਿਖੇ ਚੱਲ ਰਹੇ ਐਨਸੀਸੀ ਕੈਡਿਟਸ ਦੇ 10 ਦਿਨਾਂ ਦਾ ਸਾਂਝਾ ਸਾਲਾਨਾ ਕੈਂਪ ਦੇ ਕੱਲ੍ਹ ਤੀਜੇ ਦਿਨ ਗਰੁੱਪ ਕਮਾਂਡਰ ਬ੍ਰਿਗੇਡੀਅਰ ਅਜੇ ਤਿਵਾੜੀ ਨੇ ਕੈਂਪ ਦਾ ਦੌਰਾ ਕੀਤਾ। ਉਨ੍ਹਾਂ ਸਹਾਇਕ ਐਨਸੀਸੀ ਅਫ਼ਸਰਾਂ ਅਤੇ ਥਲ ਸੈਨਾ ਕੈਂਪ ਦੇ ਟ੍ਰੇਨਿੰਗ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ। ਕੈਂਪ ਕਮਾਂਡੈਂਟ ਕਰਨਲ ਵਿਨੋਦ ਜੋਸ਼ੀ ਨੇ ਗਰੁੱਪ ਕਮਾਂਡਰ ਨੂੰ ਸਾਂਝੇ ਸਾਲਾਨਾ ਕੈਂਪ ਦੀਆਂ ਗਤੀਵਿਧੀਆਂ ਦੀ ਸੰਪੂਰਨ ਜਾਣਕਾਰੀ ਦਿੱਤੀ। ਬ੍ਰਿਗੇਡੀਅਰ ਅਜੇ ਤਿਵਾੜੀ ਨੇ ਐਨਸੀਸੀ ਸੰਗਠਨ ਨੂੰ ਮਜ਼ਬੂਤ ਕਰਨ ਲਈ ਕਈ ਸਾਰਥਕ ਸੁਝਾਅ ਦਿੱਤੇ ਤੇ ਕੈਡਿਟਸ ਨੂੰ ਲਗਨ ਤੇ ਮਿਹਨਤ ਨਾਲ ਸੈਨਿਕ ਸਿਖਲਾਈ ਪ੍ਰਾਪਤ ਕਰਨ ਲਈ ਆਖਿਆ। ਉਨ੍ਹਾਂ ਕਿਹਾ ਕਿ ਆਸ਼ਾ ਤੇ ਨਿਰਾਸ਼ਾ, ਸਫਲਤਾ ਤੇ ਅਸਫਲਤਾ ਹਰ ਇਨਸਾਨ ਦੀ ਜ਼ਿੰਦਗੀ ਦਾ ਅੰਗ ਨੇ, ਪਰ ਸਾਨੂੰ ਮਿਹਨਤ ਤੇ ਹੌਸਲੇ ਨਾਲ ਹਰ ਚੁਣੌਤੀ ਦਾ ਸਾਹਮਣਾ ਕਰਨਾ ਚਾਹੀਦੈ। ਬ੍ਰਿਗੇਡੀਅਰ ਤਿਵਾੜੀ ਨੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾ ਮਨੋਜ ਕੁਮਾਰ ਨਾਲ ਵੀ ਮੁਲਾਕਾਤ ਕੀਤੀ। Punjab ਦੇ ਪੂਰਬੀ ਮਾਲਵਾ ਖੇਤਰ ਵਿੱਚ ਬੁੱਧਵਾਰ ਸ਼ਾਮ ਨੂੰ ਤੇਜ਼ ਹਵਾਵਾਂ ਤੇ ਕੁਝ ਥਾਵਾਂ ਤੇ ਮੌਨਸੂਨ ਤੋਂ ਪਹਿਲਾਂ ਦੀ ਹਲਕੀ ਬਾਰਿਸ਼ ਨੇ ਮੌਸਮ 'ਚ ਬਦਲਾਅ ਲਿਆ ਦਿੱਤੈ। ਇਧਰ jalandhar ਸਮੇਤ ਕਈ ਜ਼ਿਲ੍ਹਿਆਂ 'ਚ ਅੱਜ ਤੜਕਸਾਰ ਹਲਕੇ ਤੋਂ ਦਰਮਿਆਨਾ ਮੀਂਹ ਪਿਆ, ਜਿਸ ਨਾਲ ਮੌਸਮ ਬੇਹੱਦ ਹੀ ਖੁਸ਼ਗਵਾਰ ਬਣ ਗਿਐ, ਪਰ ਹੁੰਮਸ ਵਧ ਗਈ ਐ। ਹਾਲਾਂਕਿ ਲੋਕਾਂ ਨੂੰ ਇਸ ਅੱਤ ਦੀ ਗਰਮੀ ਤੋਂ ਕਾਫੀ ਰਾਹਤ ਮਿਲੀ ਐ।
ਮੈਂ ਰਾਮ ਸਿੰਘ ਭੈਣੀ ਬਾਗਾ, ਜ਼ਿਲ੍ਹਾ ਮਾਨਸਾ। ਲਗਾਤਾਰ ਕਹਿਰ ਦੀ ਗਰਮੀ ਪੈ ਰਹੀ ਸੀ, ਜਿਸ ਨਾਲ ਕਿਸਾਨਾਂ ਦੀਆਂ ਫਸਲਾਂ ਦਾ ਬਹੁਤ ਨੁਕਸਾਨ ਹੋ ਰਿਹਾ ਸੀ ਤੇ ਹੁਣ ਅੱਜ ਜਾਣੀ ਬਾਰਿਸ਼ ਪੈ ਗਈ ਹੈ। ਬਾਰਿਸ਼ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਲਹਿਰਾਉਣ ਲੱਗੀਆਂ ਹਨ। ਝੋਨੇ ਦੀ ਲਵਾਈ ਦੇ ਵਿੱਚ ਤੇਜ਼ੀ ਆ ਗਈ ਹੈ। ਹਰ ਵਰਗ ਦੇ ਲੋਕਾਂ ਨੂੰ ਸੁੱਖ ਦਾ ਸਾਹ ਆਇਆ।
ਅੱਜ ਜਿਹੜਾ ਇਹ ਮੀਂਹ ਪਿਆ ਗਾ, ਇਹਦਾ ਫਾਇਦਾ ਇਹ ਹੋਇਆ ਵੀ ਕਿਸਾਨਾਂ ਨੂੰ ਜਿਹੜੇ ਲਗਾਤਾਰ ਜੀਰੀ ਲਾ ਰਹੇ ਸੀ, ਪਾਣੀ ਦੀ ਸ਼ਾਰਟ ਸੀਗੀ, ਲਾਈਟ ਘੱਟ ਆ ਰਹੀ ਸੀ, ਅੱਜ ਮੀਂਹ ਪੈਣ ਨਾਲ ਗਰਮੀ ਤੋਂ ਰਾਹਤ ਮਿਲੀ ਆ ਤੇ ਝੋਨੇ ਦੀ ਜਿਹੜੀ ਲਵਾਈ ਆ ਉਹਦੇ 'ਚ ਰਫ਼ਤਾਰ ਆ ਜਿਹੜੀ ਉਹ ਤੇਜ਼ ਹੋਈ ਆ। ਉਹਦੇ ਨਾਲ ਨਾਲ ਜਿਹੜੇ ਸਕੂਲੀ ਬੱਚੇ ਨੇ ਜਾਂ ਬਜ਼ੁਰਗ ਨੇ ਜਾਂ ਹੋਰ ਨੇ ਜਿਹੜੇ ਲਗਾਤਾਰ ਗਰਮੀ ਨਾਲ ਸ਼ਿਕਾਰ ਸੀਗੇ, ਆਉਣ ਵਾਲੇ ਦਿਨਾਂ 'ਚ ਜਿਹੜਾ ਕੰਮ ਦੀ ਰਫ਼ਤਾਰ ਆ ਉਹ ਤੇਜ਼ ਹੋ ਜਾਊਗੀ ਮੌਸਮ ਖੁੱਲ੍ਹਣ ਦੇ ਨਾਲ।
ਸੂਬੇ ਦੇ ਔਸਤਨ ਤਾਪਮਾਨ 'ਚ 2.1 ਡਿਗਰੀ ਤੱਕ ਦੀ ਗਿਰਾਵਟ ਦਰਜ ਕੀਤੀ ਗਈ ਐ। ਜ਼ਿਆਦਾਤਰ ਜ਼ਿਲ੍ਹਿਆਂ 'ਚ 28 ਜੂਨ ਤੇ ਸਮੁੱਚੇ Punjab 'ਚ 29 ਤੇ 30 ਜੂਨ ਨੂੰ ਬਾਰਿਸ਼ ਹੋਣ ਦੀ ਸੰਭਾਵਨਾ ਸਬੰਧੀ ਅਲਰਟ ਜਾਰੀ ਕੀਤਾ ਗਿਐ। ਪਠਾਨਕੋਟ ਸ਼ਹਿਰ ਦੇ ਨਾਲ ਲੱਗਦੀ ਐਮਬੀ ਲਿੰਕ ਨਹਿਰ ਵਿਚ ਇਕ ਤੇਜ਼ ਰਫ਼ਤਾਰ ਕਾਰ ਦੇ ਡਿੱਗਣ ਨਾਲ ਦੋ ਨੌਜਵਾਨਾਂ ਦੀ ਡੁੱਬਣ ਕਾਰਨ ਮੌਤ ਹੋ ਗਈ। ਕਾਰ ਸਵਾਰ ਚਾਰ ਹੋਰ ਨੌਜਵਾਨਾਂ ਨੇ ਕਿਸੇ ਤਰ੍ਹਾਂ ਨਾਲ ਕਾਰ ਵਿੱਚੋਂ ਨਿਕਲ ਕੇ ਆਪਣੀ ਜਾਨ ਬਚਾਈ। ਸਾਰੇ ਨੌਜਵਾਨ ਬੀਤੀ ਰਾਤ ਜਨਮ ਦਿਨ ਦੀ ਪਾਰਟੀ ਮਨਾ ਕੇ ਘਰ ਵਾਪਸ ਪਰਤ ਰਹੇ ਸਨ। ਪੁਲਿਸ ਨੇ ਲੋਕਾਂ ਦੀ ਮਦਦ ਨਾਲ ਮ੍ਰਿਤਕ ਨੌਜਵਾਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਨਹਿਰਾਂ ਵਿੱਚੋਂ ਕੱਢ ਕੇ ਅਗਲੇਰੀ ਜਾਂਚ ਆਰੰਭ ਦਿੱਤੀ ਐ। ਤੇ ਇਸ ਦੇ ਨਾਲ ਹੀ pardeshikkhabhran ਖਤਮ ਹੋਈਆਂ। ਨਮਸਕਾਰ।